ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again on Bassi Vlogs. Hope you all are doing well. Please dog ਨੂੰ ਪਿੱਛੇ ਇਗਨੋਰ ਕਰੋ, ਉਹਨੂੰ ਹੱਕ ਬੋਲਣ ਦਿਓ, ਬੋਲ ਰਿਹਾ ਉਹਨੂੰ ਬੋਲਣ ਦਿਓ। ਇਦਾਂ ਹੀ ਆਪਣੇ ਕੁਝ ਲੋਕ ਹੁੰਦੇ ਆ ਜਿਹੜੇ ਹਨਾ ਬੇਫਾਲਤੂ ਬੋਲਦੇ ਰਹਿੰਦੇ ਆ ਇਹਦੇ ਵਾਂਗਰਾ। ਖੈਰ ਛੱਡੋ। ਤੇ ਕੱਲ ਤੁਹਾਨੂੰ ਪਤਾ ਹੀ ਸਾਰਿਆਂ ਨੂੰ, ਆਪਾਂ ਗਏ ਸੀਗੇ ਮੂਵੀ ਦੇਖਣ। ਉਹਦਾ ਵਲੌਗ ਤੁਹਾਡੇ ਕੋਲ ਇੱਕ ਦਿਨ ਲੇਟ ਆਇਆ because ਮੇਰਾ ਫੋਨ ਸੀਗਾ ਘਰੇ, ਮੈਂ ਫੋਨ ਆਪਣਾ ਨਾਲ ਲੈ ਕੇ ਨਹੀਂ ਸੀ ਗਈ ਤੇ ਇਨਸਟੈਂਟ ਪਲਾਨ ਬਣਿਆ ਤੇ ਅਸੀਂ ਸਾਰੇ ਜਣੇ ਸਕੂਲ ਤੋਂ ਹੀ ਚਲੇ ਗਏ। ਤੇ ਸਕੂਲ ਤੋਂ ਆ ਕੇ ਆਪਾਂ ਨੇ ਫਟਾਫਟ ਜਿਹੜੀ ਆਪਣੀ ਡਿਊਟੀ ਸੀਗੀ, ਆਪਾਂ ਨੇ ਸਾਰਾ ਕੁਝ ਕਰਤਾ, ਰੋਟੀ ਪਾਣੀ ਬਣਾਤਾ। ਤੇ ਹੁਣ ਪਹਿਲਾਂ ਮੰਮੀ ਸੰਗਰੂਰ ਸੀਗੇ, ਤੁਹਾਨੂੰ ਪਤਾ ਹੀ ਆ, ਤੇ ਅੱਜ ਉਹ ਪਿੰਡ ਆ ਰਹੇ ਨੇ ਤੇ ਮੈਂ ਬਸ ਬਾਹਰ ਹੀ ਮੰਮੀ ਦੀ ਵੇਟ ਕਰ ਰਹੀ ਆ। ਨਾਲੇ ਮੈਂ ਕਿਹਾ ਚਲੋ ਇੱਕ ਅੱਧਾ ਚੱਕਰ ਲਾ ਲਾਂਗੇ, ਕਿਉਂਕਿ ਤੁਹਾਨੂੰ ਪਤਾ ਫਿਰ ਮੂਵੀ ਦੇਖਣ ਗਏ ਸੀਗੇ ਤੇ ਯਾਰਾਂ ਬੇਲੀਆਂ ਦੇ ਨਾਲ, ਸਹੇਲੀਆਂ ਮਿੱਤਰਾਂ ਦੇ ਨਾਲ ਖਾਧਾ ਪੀਤਾ ਜਾਂਦਾ ਵੱਧ ਘੱਟ, ਤੇ ਉਹ ਕੱਲ ਖਾ ਪੀ ਲਿਆ ਸੀਗਾ ਤੇ ਹੁਣ ਪੈ ਗਈ ਟੈਨਸ਼ਨ ਵੀ ਕਿਉਂ ਖਾ ਪੀ ਲਿਆ ਸੀਗਾ। ਬਟ ਜੋ ਵੀ ਸੀਗਾ ਬੜਾ ਇੰਜੋਏ ਕੀਤਾ ਸਾਰਿਆਂ ਜਣਿਆਂ ਨੇ। ਤੇ ਹੁਣ ਸਾਰੇ ਕਹਿੰਦੇ ਕਿ ਐਂ ਇਨਸਟੈਂਟ ਪਲਾਨ ਜਿਹੜੇ ਬਣ ਜਾਣ ਉਹ ਪਾਸ ਹੋ ਜਾਂਦੇ ਨੇ, ਜਿਹੜਾ ਪਹਿਲਾਂ ਆਪਾਂ ਪ੍ਰੀ ਪਲਾਨ ਕਰਦੇ ਕਿ ਜਾਣਾ ਜਾਣਾ ਜਾਣਾ, ਉਹ ਕਦੀ ਵੀ ਪਾਸ ਨਹੀਂ ਹੁੰਦਾ ਹੈਗਾ। ਕੋਈ ਨਾ ਕੋਈ ਵਿੱਚ ਇਹੋ ਜਿਹਾ ਬੰਦਾ ਨਿਕਲ ਆਉਂਦਾ ਜਿਹੜਾ ਕੈਂਸਲ ਕਰ ਦਿੰਦਾ। ਬਟ ਅੱਜ ਅਚਾਨਕ ਹੀ ਛੁੱਟੀ ਟਾਈਮ ਕਹਿੰਦੇ ਜਾਣਾ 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 ਜਾਣਾ, ਬਸ ਜੀ ਨਾਲ ਦੀ ਨਾਲ ਸਾਰੇ ਜਣੇ ਰੈਡੀ ਹੋ ਗਏ। ਹਾਂਜੀ ਫਤਿਹ, ਮੈਂ ਜਿਹੜੀ ਮੂਵੀ ਦੇਖਣ ਗਿਆ ਸੀ ਨਾ ਕੱਲ ਪਰਸੋਂ ਉਦਣ, ਮੈਨੂੰ ਨਾ ਮੈਨੂੰ ਤੁਹਾਡੀ ਯਾਦ ਆਈ ਗਈ ਉੱਥੇ।
ਹੂੰ। ਅੱਜ।
ਮੈਂ ਕਿਹਾ ਮੇਰੇ ਟਿੰਡਰ ਨੂੰ ਮੈਂ ਡਾਂਟਣਾ ਨਹੀਂ ਹੈਗਾ ਬਿਲਕੁਲ ਵੀ, ਮੈਂ ਟਿੰਡਰ ਨੂੰ ਪਾਣਾ ਸਮਝਾਇਆ ਕਰੂੰਗਾ ਹੈ। ਤੇ ਮੈਂ ਨਿੱਕਾ ਜਿਹਾ ਫ- ਉਹ ਫਿਰ ਆਪਣੇ ਪਾਪਾ ਨੂੰ ਕਿੱਛੀ ਕਰਦਾ। ਮੈਂ ਕਿਹਾ ਉਹ ਤੇ ਫਤਿਹ ਦੇ ਪਾਪਾ ਆਣਗੇ, ਫਤਿਹ ਵੀ ਇੱਦਾਂ ਕਿੱਛੀ ਕਰੂਗਾ ਪਾਪਾ ਨੂੰ। ਕਰੋਗੇ ਹੈ?
ਹੂੰ, ਹਾਂਜੀ। ਹਾਂਜੀ।
ਅੱਛਾ, ਅੱਜ ਪਰਨਾ ਕਿੰਨੇ ਬੰਨਿਆ ਮੰਮਾ ਨੂੰ ਦੱਸੋ?
ਮੈਂ।
ਕਿੰਨੇ?
ਮੈਂ।
ਮੈਂ ਕਿ ਤੁਸੀਂ?
ਅੱਧਾ ਤਾਂ ਮੈਂ ਬੰਨਿਆ, ਪਰ ਬੰਨਿਆ ਤੁਸੀਂ ਇੱਥੋਂ ਹਨਾ।
ਅੱਛਾ। ਫਾਈਨਲੀ ਪ੍ਰੀਤੋ ਮੰਮਾ ਆ ਗਈ ਏ। ਸਾਰੇ ਜਣੇ ਕਹਿੰਦੇ ਸੀ ਮੰਮਾ ਨੂੰ ਪਿੰਡ ਲੈ ਕੇ ਆਓ, ਪਿੰਡ ਲੈ ਕੇ ਆਓ, ਪਿੰਡ ਲੈ ਕੇ ਆਓ, ਤੇ ਫਾਈਨਲੀ ਪ੍ਰੀਤੋ ਸਾਡੀ ਪਿੰਡ ਆ ਗਈ। ਤੇ ਭਾਵੇਂ ਗੱਡੀ ਮੇਰੇ ਪੈਰ ਤੇ ਚੜ ਜੇ। ਤੇ ਚੱਕੋ ਜੀ ਇੱਧਰ ਕੁੜਮਣੀਆਂ ਮਿਲਦੀਆਂ ਹੋਈਆਂ। ਹਾਂਜੀ ਆ ਗਏ,
ਹਾਂ।
ਚਲੋ ਫਿਰ ਅੰਦਰ। ਲੋ ਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਡੇ ਹੋ ਗਿਆ ਨੈਕਸਟ ਤੇ ਮੈਂ ਬੈਕ ਕੈਮਰਾ ਆ ਰਹੀ ਹਾਂ because ਮੈਂ ਜੀ ਹੁਣੇ ਹੁਣੇ ਉੱਠੀ, ਮੇਰੀ ਅੱਖਾਂ ਸੁੱਜੀਆਂ ਪਈਆਂ ਨੇ। ਹਾਂਜੀ, ਇੱਧਰ ਮੰਮੀ, ਨਾਨੀ, ਤੋਤਾ। ਹਾਂਜੀ, ਉਹ ਮੇਰੀ ਜਾਨ ਇੱਧਰ ਪੰਮ ਕਰਨ ਲੱਗ ਗਈ। ਨੀ ਮਾਂ ਸਦਕੇ ਦੀ ਕਿਤੇ ਕਰੋ ਪੰਮ।
ਨਾ ਉਹ ਮੈਂ ਮੈਂ ਫੋਲਡ ਕਰਨੀ ਆ।
ਹਾਂਜੀ, ਤੁਸੀਂ ਆਪ ਹੀ ਕਰੋ।
ਫੋਲਡ। ਮੈਂ ਤਾਂ ਕੀ ਕਰ, ਇਹ ਤਾਂ ਨਹੀਂ ਹੋ ਜਾਣੀ।
ਹੈਂ, ਕੀ ਨਹੀਂ ਹੋਣੀ?
ਹਾਂ।
ਅੱਛਾ, ਮੈਂ ਕਰਵਾਨੀ ਆ ਆ ਕੇ। ਨਹੀਂ ਤੇ ਅੰਦਰ ਕੰਮ ਹੋ ਰਿਹਾ ਤੇ ਤੂੰ ਵਿਹਲਾ ਬੈਠਾ, ਤੈਨੂੰ ਸ਼ਰਮ ਨਹੀਂ ਆਉਂਦੀ?
ਪੜਾਈ ਚੱਲ ਮਰਨੀ ਤਾਂ ਚੱਲ ਖੜਾ ਕਲਾਸ ਲਾ।
ਬੰਦੇ ਉਹ ਕਰ ਰਹੇ ਨੇ, ਕੱਪੜੇ ਫੋਲਡ ਕਰ ਰਹੇ ਨੇ, ਬਿਸਤਰੇ ਫੋਲਡ ਹੋ ਰਹੇ ਨੇ।
ਕਲਾਸ ਲਾ ਆਪਣੀ।
ਓਏ ਹੋਏ ਹੋਏ, ਮੈਨੂੰ ਵੀ ਵਿਖਾ।
ਹੋਰ ਹਾਂ, ਲਓ ਜੀ ਪ੍ਰੀਤੋ ਨੂੰ ਮਿਲੋ, ਪ੍ਰੀਤੋ ਹਾਜ਼ਰ ਹੈ।
ਇਹ
ਗਗਨ
ਲੈ ਮੰਮੀ ਕਹਿੰਦੇ ਪਰਮਜੀਤ। ਚਾਹ ਆਪਾਂ ਨੇ ਰੱਖਤੀ, ਭਾਜੀ ਨੇ ਤੜਕੇ ਗੱਡੀ ਚਮਕਾਤੀ ਤੇ ਉਹ ਦੇਖੋ ਕੰਮ ਕਰ ਰਿਹਾ ਉਹ।
ਇਹ ਪੁੱਤਰ ਕੰਮ ਕਰਦਾ। ਮੈਂ ਵੇਹਨੀ ਆ, ਵਾਹ ਜੀ ਵਾਹ, ਵੇਖੋ ਜੀ ਫਤਿਹ।
ਪਰਨੀਤ ਤੂੰ ਵੀ ਖੜਾ ਕੰਮ ਕਰਵਾ ਦੇਣਾ ਹੈ।
ਮੈਂ ਰੋਜ਼ ਕਰਦਾ, ਉਹ ਨਹੀਂ ਕੋਈ ਦੇਖਦਾ ਹੈਗਾ।
ਕਰੋ ਬੇਟੇ,
ਅੱਜ ਇਹ ਕਰ- ਕਰਨ ਲੱਗ
ਜਦੋਂ ਆਪਾਂ ਕਰਦੇ
ਮੈਂ ਵੇਹਨੀ ਆ ਫਤਿਹ,
ਗਿਆ ਤਾਂ ਸਾਰੇ ਦੇਖ।
ਉਦੋਂ ਨਹੀਂ ਕੋਈ ਦੇਖਦਾ, ਜਦੋਂ ਆਪਾਂ ਵਿਹਲੇ ਬੈਠੇ ਹੁੰਦੇ ਆਪਾਂ ਨੂੰ ਕੋਈ ਉਦੋਂ ਹੀ ਦੇਖਦਾ।
ਮੈਂ ਵੇਹਨੀ ਆ ਕੇ ਵੀ ਕੀ ਕਰਦਾ। ਮਾਮੂ ਨੂੰ ਵਿਖਾਨੇ ਆ ਵੀ ਫਤਿਹ ਵੇਖੋ ਇੰਨਾ ਕੰਮ ਕਰਦਾ।
ਹਾਂ, ਤੇ ਮੰਮੀ ਇਹ ਦਵਾਣੇ ਤੂੰ ਹੀ ਖਾਣੇ ਨੇ।
ਆਹ ਕਦੋਂ ਕੁ ਜਾਲਾ ਲੱਥੇਗਾ, ਤਰੂ ਪਾ ਲਿਆ ਮੈਂ ਇੱਕ ਵਾਰ ਫੇਰ।
ਇੱਧਰ ਟਾਈਮ ਬਾਅਦ ਮਿਲੇ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ੍ਰੀ ਅਕਾਲ। ਤੁਸੀਂ ਤੇ ਧੱਕੇ ਨਾਲ ਵੀਡੀਓ ਚ ਲਿਆਉਂਦੇ ਹੋ।
ਕਿਆ welcome again ਹੁਣ ਬਾਸੀ ਵਲੋਗ ਬੋਲੋ। ਇੱਧਰ ਪਹਿਲਾਂ ਬੰਦੇ ਨਾਲ ਕੰਮ ਕਰਾ ਲਈਏ, ਕੰਮ ਜ਼ਿਆਦਾ ਜ਼ਰੂਰੀ। ਐਦਾਂ ਜੋੜਦੇ ਹੁੰਦੇ ਨੇ ਮਾੜ ਪੱਕੀ ਮਿੱਟੀ ਲਾ ਲਾ ਕੇ। ਲਓ ਜੀ, ਮੰਮੀ ਦੇ ਆਏ ਦਾ ਮੈਨੂੰ ਫਾਇਦਾ ਹੋ ਗਿਆ। ਮੰਮੀ ਫਤਿਹ ਦਾ ਸੋਹਣਾ ਜਿਹਾ ਜੂੜਾ ਕਰ ਦਿੰਦੇ ਨੇ, ਹਨਾ ਫਤਿਹ?
ਹੂੰ।
ਕਿੰਨਾ ਸੋਹਣਾ ਜੂੜਾ ਕਰਦੇ ਨੇ ਨਾਨੀ ਤੁਹਾਡਾ, ਹਨਾ?
ਹਾਂ। ਹੂੰ।
ਤੇ ਫਤਿਹ ਹੁਣੀ ਕਲਾਸਿਸ ਲਗਾ ਕੇ ਤੇ ਹੁਣ ਆਪਣਾ ਫੋਨ ਇੰਜੋਏ ਕਰ ਰਹੇ ਨੇ। ਹੈ ਫਤਿਹ, ਕਰ ਰਹੇ ਹੋ ਇੰਜੋਏ?
ਹਾਂਜੀ।
ਤੇ ਛੁੱਟੀਆਂ 'ਚ ਜਾਣਾ ਨਹੀਂ ਕਿਤੇ?
ਜਾਣਾ ਹੈ?
ਕਿ ਨਾਨੀ ਸਾਡੇ ਕੋਲ, ਮਾਮੂ ਕੈਨੇਡਾ।
ਅੰਮਾ, ਜਾਣਾ ਹੈ ਯਾਰ।
ਕਿੱਥੇ ਜਾਣਾ?
ਉੱਥੇ ਸ਼ਿਮਲੇ।
ਮਾਮੂ ਨੂੰ ਕਹਿ ਸਾਨੂੰ ਉੱਥੇ ਸੱਦ ਲਓ। ਸ਼ਿਮਲੇ ਜਾਣਾ? ਪਾਪਾ ਆਣਗੇ ਫਿਰ ਚੱਲਾਂਗੇ ਸ਼ਿਮਲੇ ਆਪਾਂ। ਠੀਕ ਹੈ ਪੁੱਤ?
ਪਾਪਾ ਨੇ ਤਾਂ ਲੇਟ ਹੀ ਆਉਣਾ ਹੈ।
ਕੋਈ ਗੱਲ ਨਹੀਂ, ਇਦਾਂ ਨਾ ਬੋਲਿਆ ਕਰ ਤੂੰ, ਸ਼ੁਭ ਸ਼ੁਭ ਬੋਲਿਆ ਕਰ।
ਠੀਕ ਹੈ।
ਹਾਂ, ਸ਼ੁਭ ਸ਼ੁਭ ਨਹੀਂ, ਸ਼ੁਭ ਸ਼ੁਭ ਬੋਲਿਆ ਕਰ।
ਸ਼ੁਗੂ ਸ਼ੁਗੂ।
ਤਾਂ ਕਰ ਜਰਾ।
ਲਓ ਬਸ ਯਾਰ, ਕੱਟ ਕੇ ਦੋ ਇੱਕ ਮਿੰਟ।
ਓਏ ਹੋਏ, ਕੀ ਦੋ ਕੱਟ ਕੇ, ਇਹੀ ਮਾਰੂੰਗੀ ਚੱਕ ਕੇ।
ਫੋਨ ਆ ਰਿਹਾ ਤੇ।
ਓਏ ਆਈ ਜਾਣ ਦੇ ਯਾਰ, ਮੈਂ ਉਹੀ ਮੰਮਾ ਮੁੰਡਾ।
ਕਿਹਦਾ ਫੋਨ ਆ ਰਿਹਾ? ਦੇਖੋ, ਮਾਮੂ ਦਾ ਤਾਂ ਨਹੀਂ ਹੈਗਾ? ਅੱਛਾ, ਮੰਮਾ ਦਾ ਏ। ਠੀਕ ਹੈ, ਠੀਕ ਹੈ। ਆਹ ਵਾਲਾ ਜਿਹੜਾ ਵਲੌਗ ਹੈ ਨਾ, ਉਹ ਤੁਹਾਡੇ ਤੱਕ ਮੈਨੂੰ ਲੱਗਦਾ ਦੋ ਤਿੰਨ ਦਿਨ ਦਾ ਇਕੱਠਾ ਵਲੌਗ ਜਿਹੜਾ ਪਹੁੰਚ ਰਿਹਾ, ਕਿਉਂਕਿ ਪਹਿਲਾਂ ਦੋ ਦਿਨ ਹੋ ਗਏ ਨਹੀਂ ਵਲੌਗ ਪਿਆ ਹੈਗਾ, ਬਹੁਤ ਜ਼ਿਆਦਾ ਬਿਜ਼ੀ ਹੋ ਗਏ ਸੀਗੇ। ਇੱਧਰ ਨਾਨੀ ਦੋਤਾ ਦੇਖੋ, ਫਤਿਹ ਦੀ ਕਲਾਸ ਹੈ ਤੇ ਟੈਨਸ਼ਨ ਮੈਨੂੰ ਹੈ, ਮੈਂ ਬੈਗ ਚੱਕ ਕੇ ਲਿਆ ਰਹੀ ਹਾਂ, ਆਪ ਮੌਜਾਂ ਨਾਲ ਬੈਠਾ ਨਾਨੀ ਕੋਲ ਆ ਕੇ। ਹੈ ਫਤਿਹ?
ਚਾਹ ਪਾਣੀ ਤੇ ਪੀ ਲਵੇ।
ਇੱਧਰ ਬਨੈਣ ਪਤਾ ਕਿਹਦੀ ਪਾਈ ਹੋਈ ਹੈ?
ਪੰਡਤ ਜੀ, ਪੰਡਤ
ਪਰਨੀਤ ਦੀ।
ਅੰਮਾ, ਨੰਨਾ ਨਹੀਂ ਠੰਡੇ ਹੋ ਗਏ ਉਦੋਂ ਮੈਨੂੰ ਫੜਾ ਦੋ।
ਜੀ।
ਮੈਂ ਜਦੋਂ ਠੰਡੀ ਹੋ ਗਈ ਉਦੋਂ ਫੜਾ ਦੇ।
ਕੀ ਕਹਿੰਦੇ ਹੋ?
ਮੈਂ ਤੁਸੀਂ
ਹੁਣ ਤੁਸੀਂ ਕਿਤੇ ਜਾਣਾ ਨਹੀਂ, ਤੁਹਾਡੀ ਕਲਾਸ ਸ਼ੁਰੂ ਹੋਣ ਵਾਲੀ ਹੈ।
ਤੁਸੀਂ ਇੱਥੇ ਕਰਾਓ।
ਹਾਂ, ਮੰਮਾ ਰੋਟੀ ਬਣਾਉਣ ਲੱਗੇ ਤੇ ਇੱਥੇ ਹੀ ਬਹਿ ਜਾਓ ਤੁਸੀਂ।
ਨਹੀਂ, ਰੋਟੀ ਅਜੇ ਠਹਿਰ ਕੇ ਹੁਣ ਖਾਧੀ।
ਲੁਧਿਆਣੇ ਜਾਣਾ ਅੱਜ, ਨਾਲ ਲੈ ਕੇ ਜਾਣੀ ਹੈ।
ਅੱਛਾ।
ਆ ਲਓ, ਇਹ ਚੋਂ ਆਪਣੀ ਮੈਥ ਦੀ ਬੁੱਕ ਕੱਢ ਲਓ।
ਪਰੌਂਠੀਆਂ ਲਏਂਗੇ ਕਿ
ਇੱਕ
ਮੈਂ ਨਾਲ ਵਾਸਤੇ ਤਾਂ ਪਰੌਂਠੀਆਂ ਹੀ ਲਾਵਾਂਗੀ।
ਹੋਰ।
ਲਿਆ ਦੋ, ਫਸਟ ਕਲਾਸ ਤੁਹਾਡੀ ਮੈਥ ਦੀ ਹੈ, ਮੈਂ ਦੇਖਾਂ। ਹੈਂ,
ਆਪਾਂ ਨੀ ਕੁਛ ਕਹਿਣਾ।
ਨਾਨੀ ਕੌਰ।
ਸਾਡੇ ਮੰਮੀ ਕਹਿੰਦੇ ਵੀ ਅਸੀਂ ਚੈਨਲ ਬਣਾਉਣਾ ਨਵਾਂ, ਤੇ ਫਤਿਹ ਕਹਿੰਦਾ ਚੈਨਲ ਦਾ ਕੀ ਨਾਂ ਰੱਖਣਾ?
ਅੰਮਾ, ਨਾਨੀ ਬਰਾੜ। ਨਾਨੀ ਬਰਾੜ।
ਤੇ ਫਤਿਹ ਦੇ ਨੋਜੀ ਤੇ ਪਤਾ ਨਹੀਂ ਕੀ ਲੱਗਿਆ ਹੋਇਆ।
ਅਰੇ
ਆਹੋ ਲੱਗਿਆ, ਇਹਨੇ ਠੀਕ ਨਹੀਂ ਰਹਿਣਾ ਵੇ।
ਹਾਂ, ਤੇ ਤੁਸੀਂ ਬਿਮਾਰ ਹੋਵੋਗੇ, ਪੱਕੀ ਗੱਲ ਹੈ।
ਅੰਮਾ, ਇਹਨਾਂ ਨੇ ਸੋਚ ਅੰਦਰੋਂ ਗੰਦ ਦਾ ਕੱਢਿਆ ਨਹੀਂ।
ਨਹੀਂ ਪਤਾ ਨਾਨੀ ਦਾ ਨਹੀਂ, ਨਾਨੀ ਬਰਾੜ ਕਿੱਥੋਂ ਹੋ ਜਾਊਗਾ ਨਾਨੀ ਦੇ ਚੈਨਲ ਦਾ ਨਾਂ?
ਮੈਂ ਹੈਗੀ ਹੁਣ ਦਸ ਬਰਾੜ ਤੋਂ।
ਨਹੀਂ, ਨਾਨੀ ਘੁੰਮਣ, ਨਾਨੀ ਕੰਗ ਹੈ,
ਨਹੀਂ ਥੋੜਾ ਲੱਗਾ ਸੋਹਣਾ।
ਨਾਨੀ ਘੁੰਮਣ।
ਪਰਮਜੀਤ ਕੌਰ ਕੰਗ। ਠੀਕ ਹੈ ਹਨਾ? ਪਰਮਜੀਤ ਕੌਰ ਕੰਗ ਰੱਖਦੇ ਨੇ, ਉਰਫ ਰਾਜਾ ਘੁੰਮਣ।
ਨਹੀਂ, ਵੈਸੇ ਫਤਿਹ ਨੇ ਬੜਾ ਸੋਹਣਾ ਨਾਂ
ਜਾਂ ਫਤਿਹ ਉਹ ਰੱਖ ਦਿੰਦੇ ਆ ਪਟਵਾਰੀਆਂ ਦੀ ਨੂੰਹ।
ਕਿਹੜਾ?
ਆ ਜਿਹੜਾ ਪਹਿਲਾਂ ਦੱਸਿਆ ਈ।
ਨਾਨੀ ਬਰਾੜ।
ਹਾਂ, ਨਾਨੀ।
ਫਿਰ ਨਹੀਂ, ਪਟਵਾਰੀਆਂ ਦੀ ਨੂੰਹ ਰੱਖ ਦਿੰਦੇ ਆ ਫਤਿਹ।
ਨਾਨੀ।
ਹਮ, ਬਸ ਕਰੋ।
ਹੈਂ, ਠੀਕ ਹੈ ਫਤਿਹ।
ਅਮਾ ਕੀ ਕਰਨਾ?
ਅੱਗੇ ਤੁਸੀਂ ਮਾਣ, ਮੈਂ ਹੋਰ ਸਾਰਾ ਪਰਿਵਾਰ ਨਾਲ ਹੀ।
ਹੋਰ ਸਾਰਿਆਂ ਦਾ ਸ਼ੁਰੂ ਕਰ ਦਿੰਦੇ, ਮੰਮੀ ਦਾ ਚੈਨਲ ਸ਼ੁਰੂ ਕਰ।
ਨਾਲੇ ਮੇਰੇ ਕੋਲ ਇਹਨੇ ਬਹਿਸ,
ਮੰਮੀ ਦੇ ਚੈਨਲ ਤੇ ਤੁਹਾਨੂੰ ਬਾਗਬਾਨੀ ਹੋ ਗਈ, ਇਹੋ ਜਿਹੀਆਂ ਚੀਜ਼ਾਂ ਤੁਹਾਨੂੰ ਦੇਖਣ ਨੂੰ ਮਿਲਿਆ ਕਰਨਗੀਆਂ।
ਹਾਂਜੀ ਜੀ, ਬਹਿਸਬਾਜ਼ੀ ਮੇਰੇ ਤੋਂ ਨਹੀਂ ਕੀਤੀ ਜਾਂਦੀ।
ਕੀ ਨਹੀਂ ਕੀਤੀ ਜਾਂਦੀ? ਬੋਲਿਆ ਨੀ ਜਾਂਦਾ ਤੁਹਾਡੇ ਤੋਂ?
ਬੈਠ ਬਾਜੀ।
ਹੋਰ
ਨਹੀਂ, ਮੈਂ ਬੋਲ ਕੇ ਪਾ ਦਿਆ ਕਰਾਂਗੀ ਵੀਡੀਓ ਆਪੇ।
ਮੈਂ ਚਲੋ ਚਲੋ।
ਹੋਰ ਹਾਂਜੀ ਫਤਿਹ, ਇੱਕ ਮਿੰਟ ਆ ਦੇ ਤੁਹਾਡੀ ਪਹਿਲਾਂ ਉਹ ਆਹ ਤਾਂ ਕਰ ਲਾਂ, ਐਪ ਤਾਂ ਡਾਊਨਲੋਡ ਕਰ ਲਾਂ।
ਨਾਨੀ, ਮੈਂ ਤੁਹਾਨੂੰ ਆਪਣੇ ਫਰੈਂਡ ਦਾ ਖਰ ਲੜਾਈ ਲੜਾਈ ਕਰਨੀ
ਮੈਂ ਭਾਂਡਾ ਕੋਈ ਹੁੰਦਾ
ਓਏ ਲੱਲੂ।
ਲੜਾਈ।
ਸਾਫ਼ ਕਰੋ।
ਲੋ ਜੀ, ਇੱਧਰ ਲੱਗ ਰਹੀ ਹੈ ਆਨਲਾਈਨ ਕਲਾਸ ਤੇ ਹੁਣ ਇਹਨਾਂ ਦੇ ਮੂੰਹ ਧਿਆਨ ਨਾਲ ਦੇਖੋ, ਉਦੋਂ ਬਾਅਦ ਦੇਖਿਓ ਫਿਰ ਮੂੰਹ। ਮਤਲਬ ਐਨ ਉਤਰੇ ਪਏ ਟੈਨਸ਼ਨ ਹੋਈ। ਦੋ ਦਿਨ ਲਾਣੀ ਸਿਰਫ ਕਲਾਸ। Forty seven page number open करो साथ में फतेह। यस, अब मैम क्या कह रहे हैं, ध्यान से सुनो। ਤੇ ਫਤਿਹ ਦੀ ਫੇਰ ਨੋਟਬੁੱਕ ਲੱਗਦਾ ਸਕੂਲ 'ਚ ਆ ਤੇ ਫਤਿਹ ਨੂੰ ਪਤਾ ਨਹੀਂ, ਤੇ ਉਸ ਕਰਕੇ ਫਤਿਹ ਦੀ ਸਵੇਰੇ ਸਵੇਰੇ ਕਲਾਸ ਲੱਗ ਗਈ ਆ। ਤੇ ਅਮਨ ਮੰਮਾ ਨੇ ਕਿਹੜਾ ਤੈਨੂੰ ਪਛਾਣ ਆਉਣਾ ਜਿਹੜਾ ਦੇਖ ਰਿਹਾ ਕੀ? ਤੇ ਫਿਰ ਅਮਨ ਲਾ ਰਹੀ ਹੈ ਜੀ ਪੋਚੇ ਤੇ ਮੈਂ ਲੱਗੀ ਹਾਂ ਰੋਟੀ ਬਣਾਉਣ। ਅੱਜ ਅਸੀਂ ਜਾਣਾ ਲੁਧਿਆਣੇ, ਚੈਲੰਜ ਹੀ ਹੈ ਲੁਧਿਆਣੇ ਜਾਣਾ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋਈ ਪਈ ਆ। ਦੇਖਦੇ ਹਾਂ ਕੀ ਬਣਦਾ ਜਾ ਕੇ। ਬੱਚੇ ਕਹਿ ਰਹੇ ਸੀ, ਉਹਨਾਂ ਦਾ ਤਾਂ ਅਸੀਂ ਕੈਂਸਲ ਕਰਤਾ ਕਿ ਨਹੀਂ ਜਾਣਾ, ਤੁਸੀਂ ਘਰੇ ਰਹੋ, ਗਰਮੀ ਬਹੁਤ ਹੈ। ਦੁੱਧ ਵਾਲਾ ਗੈਸ ਪਤਾ ਨਹੀਂ ਕਿਹਨੇ ਚਲਾਤਾ, ਮੈਂ ਤਾਂ ਇਹੀ ਰੱਖ ਕੇ ਗਈ ਸੀਗੀ। ਤੇ ਹੁਣ ਆਪਾਂ ਰੋ- ਪਰੌਂਠੀਆਂ ਬਣਾਉਂਦੇ ਹਾਂ, ਨਾਲ ਲੈ ਕੇ ਜਾਵਾਂਗੇ ਕਿਉਂਕਿ ਅਜੇ ਤਾਂ ਭੁੱਖ ਨਹੀਂ ਹੈਗੀ, ਅਜੇ ਅਸੀਂ ਖਾਣੀ ਨਹੀਂ ਹੈਗੀ। ਤੇ ਬਾਕੀਆਂ ਵਾਸਤੇ ਲਾਹ ਕੇ ਰੱਖ ਦਾਂਗੇ, ਉਹ ਖਾ ਲੈਣਗੇ। ਗਰਮੀ ਬਹੁਤ ਜ਼ਿਆਦਾ ਜੀ, ਚੁਤਾਲੀ ਪੰਤਾਲੀ ਡਿਗਰੀ ਦੇ ਵਿੱਚ ਅਗਰ ਤੁਹਾਨੂੰ ਕੋਈ ਰੋਟੀ ਲਾਹ ਕੇ ਦੇ ਰਿਹਾ ਨਾ ਤੇ ਉਹਦੇ ਸ਼ੁਕਰਗੁਜ਼ਾਰ ਹੋਇਆ ਕਰੋ। ਇੰਨੀ ਗਰਮੀ 'ਚ ਬੜਾ ਮੁਸ਼ਕਲ ਆ। ਤੁਹਾਨੂੰ ਮੇਰਾ ਫੇਸ ਦਿਖਦਾ ਹੋਣਾ, ਇੰਨਾ ਜ਼ਿਆਦਾ ਪਸੀਨਾ ਤੇ ਇੰਨੀ ਜ਼ਿਆਦਾ ਗਰਮੀ। ਉਹ ਤੇ ਇੱਧਰ ਮੰਮੀ ਵੀ ਕੰਮ ਲੱਗੇ ਹੋਏ ਨੇ, ਦੇਖ ਮੰਮੀ ਲੱਗੇ ਹੋਏ ਵਿਹੜਾ ਧੋਣ। ਵਾਹ ਵਾਹ, ਤੁਸੀਂ ਟਿਕ ਕੇ ਨਹੀਂ ਬੈਠ ਸਕਦੇ ਹੈਂ? ਮੰਮੀ ਨੂੰ ਨਾ ਕੱਚੇ ਵਿਹੜੇ 'ਚ ਪਾਣੀ ਤਰੌਂਕਣ ਦਾ ਬਹੁਤ ਜ਼ਿਆਦਾ ਸ਼ੌਂਕ ਹੈ। ਤੇ ਆਹ ਦੇਖੋ, ਮੰਮੀ ਲੱਗੇ ਹੋਏ ਪਾਣੀ ਤਰੌਂਕਣ। ਮੰਮੀ ਨੂੰ ਐ ਕਿ ਮੇਰੀ ਐਕਸਰਸਾਈਜ਼ ਵੀ ਹੁੰਦੀ ਰਵੇ ਨਾਲ। ਵਾਹ ਜੀ ਵਾਹ। ਤੇ ਬਾਹਰ ਵੈਸੇ ਬੜੀ ਸੋਹਣੀ ਥੋੜੀ ਥੋੜੀ ਜਿਹੀ ਹਵਾ ਚੱਲ ਰਹੀ ਹੈ, ਠੀਕ ਹੈ ਮੌਸਮ। ਬਾਹਰੇ ਤਾਂ ਇੰਨੀ ਗਰਮੀ ਨੀ ਲੱਗਦੀ, ਪਰ ਅੰਦਰ ਰੋਟੀਆਂ ਬਣਾਉਂਦੇ ਬਸ ਹੋ ਗਈ ਯਾਰ। ਹਜੇ ਦੋ ਰੋਟੀਆਂ ਬਣਾਈਆਂ ਤੇ ਮੈਂ ਬਾਹਰੇ ਆ ਗਈ ਹਾਂ। ਬਹੁਤ ਜ਼ਿਆਦਾ ਗਰਮੀ ਹੋਈ ਪਈ ਹੈ। ਹਜੇ ਆਉਣ ਵਾਲੇ ਅਗਲੇ ਨੈਕਸਟ ਡੇਜ਼ ਦੇ ਵਿੱਚ ਹੋਰ ਵੀ ਟੈਂਪਰੇਚਰ ਦਿਖਾਇਆ ਹੋਇਆ ਬਹੁਤ ਜ਼ਿਆਦਾ ਹਾਈ, ਛਿਆਲੀ ਤੱਕ ਵੀ ਦਿਖਾਇਆ ਹੋਇਆ। ਉਦੋਂ ਪਤਾ ਨਹੀਂ ਰੱਬ ਹੀ ਜਾਣਦਾ ਕੀ ਬਣੂਗਾ ਕੀ ਨਹੀਂ। ਵੈਸੇ ਇਹ ਸਾਰੀਆਂ ਆਪਣੀਆਂ ਗਲਤੀਆਂ ਨੇ, ਆਪਣੀਆਂ ਗਲਤੀਆਂ ਕਰਕੇ ਇਹ ਸਾਰਾ ਕੁਝ ਹੋ ਰਿਹਾ। ਅਸੀਂ ਲੋਕਾਂ ਨੇ ਜਿਹੜਾ ਇਹ ਇੰਨਾ ਭੁਗਤ ਰਿਹਾ ਨਾ, ਹੁਣ ਅਸੀਂ ਆਪਣੀ ਗਲਤੀਆਂ ਕਰਕੇ ਹੀ ਭੁਗਤ ਰਹੇ ਹਾਂ। ਲੱਗ ਰਹੀ ਹੈ ਸਹੀ ਕਲਾਸ? ਹੂੰ, ਵੈਰੀ ਗੁੱਡ। ਕਰੋ ਕਰੋ। ਆ ਜਦੋਂ ਓਵਰ ਹੋ ਗਈ ਫਿਰ ਮੈਨੂੰ ਦੱਸ ਦਿਓ, ਨੈਕਸਟ ਲੱਗਣੀ ਹੈ। ਠੀਕ ਹੈ। ਇੱਧਰ
ਪਰਸਨਲ ਕਲਾਸਾਂ ਲੱਗਦੀਆਂ ਨੇ, ਪਰਸਨਲ ਕਲਾਸ।
ਤੁਹਾਡੀਆਂ ਨਹੀਂ ਤਾਂ ਤੇਰੀਆਂ ਕਿੰਨੀਆਂ ਲੱਗਣੀਆਂ?
ਮੈਂ ਤਾਂ ਦੋ ਲਾਉਂਗਾ।
ਬਸ ਚੱਲ ਤੇ ਇਹਦਾ ਧਿਆਨ ਰੱਖੀ ਫਤਿਹ ਦਾ ਕੋਲੋਂ, ਠੀਕ ਹੈ? ਗੁੱਸਾ ਆ ਰਿਹਾ ਕੋਈ ਨੀ, ਤੇਰਾ ਗੁੱਸਾ ਮੈਂ ਕਢਵਾਨੀ ਆ। ਦੋ ਦਿਨ ਰਹਿ ਗਈਆਂ ਕਲਾਸਾਂ, ਪਰ ਫਿਰ ਵੀ ਇਹਨਾਂ ਨੂੰ ਐਂ ਲੱਗ ਰਿਹਾ ਔਖਾ ਵੀ ਕਿਉਂ ਲਾਣੀਆਂ ਪੈ ਰਹੀਆਂ। ਜੇ ਛੁੱਟੀਆਂ ਨਾ ਪੈਂਦੀਆਂ ਫਿਰ ਕੀ ਕਰਦੇ ਹਨਾ। ਲੋ ਜੀ, ਦਿਲ ਰੋਟੀਆਂ ਤੇ ਬਣੀਆਂ, ਪਰ ਮੈਂ ਭਿੱਜ ਗਈ ਪੂਰੀ ਪਸੀਨੇ। ਲੋ ਜੀ, ਇੱਧਰ ਕਲਾਸ ਲੱਗ ਕੇ ਵੀਡੀਓ ਕਾਲ, ਮੰਮਾ ਦੀ ਵੀਡੀਓ ਕਾਲ ਆ ਰਹੀ ਹੈ। ਤੁਹਾਡਾ ਲਿੰਕ ਨਹੀਂ ਆਇਆ ਨੈਕਸਟ?
ਮੰਮਾ, ਬਸ ਇੱਕ ਹੀ ਕਲਾਸ ਲੱਗਣੀ ਸਾਡੀ।
ਨਹੀਂ, ਨੈਕਸਟ ਲਿੰਕ ਤੇ ਆਇਆ ਨਹੀਂ ਹੈਗਾ।
ਸਾਡੀ ਇੱਕ ਹੀ ਕਲਾਸ ਲੱਗਣੀ ਹੈ, ਸਾਡੀ ਇੱਕ ਕਲਾਸ।
ਲੈ, ਕਿਹਦਾ ਫੋਨ ਆ ਰਿਹਾ ਪਰਨੀਤ?
Brother sister.
Simmu ਦਾ ਫੋਨ ਆ ਰਿਹਾ। ਸਿੰਮੂ ਤਾਂ ਫੋਨ ਨਹੀਂ ਕਰਦੀ ਸਾਨੂੰ। ਸਿੰਮੂ ਹੀ ਆ। ਸਿੰਮੂ ਭੁੱਲ ਗਈ ਕੈਨੇਡਾ ਜਾ ਕੇ ਸਾਨੂੰ, ਹਨਾ ਸਿੰਮੂ?
ਸਹੀ ਗੱਲ ਹੈ।
ਸਿੰਮੂ ਆ ਕਿ ਸੋਨੂ ਮੰਮਾ ਦੀ ਆਵਾਜ਼ ਲੱਗਦੀ ਮੈਨੂੰ ਤਾਂ।
ਮੈਂ ਸਿੰਮੂ ਨੂੰ ਭੁੱਲੀ ਬੈਠੀ ਸੀ, ਮੈਂ ਮਿਲ ਗਈ ਸੀ।
ਤੂੰ ਸਿੰਮੂ ਨੂੰ ਵੀ ਭੁੱਲ ਗਈ ਆ? ਤੇਰੀਆਂ ਫੋਟੋਆਂ ਬੜੀਆਂ ਸੋਹਣੀਆਂ ਜਿਹੜੀਆਂ ਮੰਮਾ ਨੇ ਭੇਜੀਆਂ, ਵੇਖੀਆਂ ਸੀ।
ਸੋਹਣੀ ਉਹ ਅੱਜ ਕੀਤੀ ਸੀ।
ਹਾਂ, ਡਰੈਸ ਬੜੀ ਸੋਹਣੀ ਲੱਗ ਰਹੀ ਸੀ ਤੇਰੀ।
ਡਰੈਸ ਥੋੜਾ ਉਹ ਮੇਰੀ ਵਰਦੀ ਆ ਉਹ।
ਕੀ ਸੀ ਤੇਰੀ?
ਵਰਦੀ।
ਵਰਦੀ।
ਕਾਹਨੂੰ, ਉਹ ਵਰਦੀ ਥੋੜਾ ਇਹਦੀ, ਉਹ ਦੂਜੀ ਜਿਹੜੀ ਤੂੰ ਪਾਇਆ ਸੀ ਟੌਪ ਜਿਹਾ ਨਾਲ ਲੋਅਰ ਜੀ।
ਸੁਰਮੇ ਰੰਗੀ ਜੀ।
ਆਹੋ, ਮਜ਼ਾਕ ਕਰਦੀ ਆ, ਉਹ ਵੀ ਡਰੈਸ ਥੋੜਾ ਹੁੰਦੀ ਹੈ, ਡਰੈਸ ਤਾਂ ਫਰੋਕ ਵਾਲੀ।
ਉਹ ਚੱਲ ਜੋ ਵੀ ਸੀਗਾ, ਤੇਰਾ ਸੋਹਣਾ ਲੱਗ ਰਿਹਾ ਸੀ।
ਟੱਟੀ ਵਾਲੇ।
ਇੱਧਰ ਬੰਦੇ ਨੂੰ ਸ਼ਦਾ ਹੋ ਗਿਆ ਫੇਰ ਪਰਨੇ ਦਾ, ਇਹ ਪਰਨਾ ਬੰਨ ਰਿਹਾ ਹੈ। ਫਤਿਹ, ਤੇਰਾ ਲਿੰਕ ਆਇਆ ਨਹੀਂ ਹੈਗਾ ਪੁੱਤ, ਮੈਂ ਫੋਨ ਲੈ ਕੇ ਜਾਨੀ ਆ ਬਾਹਰੇ, ਠੀਕ ਆ? ਜੇ ਆ ਗਿਆ ਤਾਂ ਠੀਕ ਹੈ। ਤੇ ਫਾਈਨਲੀ ਰੋਟੀਆਂ ਪੱਕ ਗਈਆਂ।
ਅਮਰ ਜੀ ਨਾ ਆਇਆ।
ਜੇ ਨਾ ਆਇਆ ਕੀ ਆਊਗਾ? ਫਤਿਹ ਨੂੰ ਐ ਕਹਿੰਦਾ ਜੇ ਨਾ ਆਇਆ, ਫਤਿਹ ਨੂੰ ਐ ਵੀ ਨਾ ਆਵੇ ਲਿੰਕ ਤੇ ਵਧੀਆ ਗੱਲ ਹੈ। ਮੈਂ ਥੋੜੀ ਦੇਰ ਬਾਹਰ ਜਾ ਕੇ ਬੈਠਦੀ ਆ। ਪਸੀਨਾ ਦੇਖ ਲਓ, ਬੁਰੀ ਹਾਲਤ ਹੋਈ ਪਈ। ਸਾਰਿਆਂ ਦੀਆਂ ਰੋਟੀਆਂ ਲਾ ਕੇ ਮੈਂ ਹੁਣ ਆਈ, ਮੈਂ ਛੁੱਟੀਆਂ ਪੈ ਗਈਆਂ, ਮੇਰੀ ਡਿਊਟੀ ਰੋਟੀਆਂ ਦੀ ਲੱਗੀ ਹੋਈ ਹੈ ਗਰਮੀਆਂ ਦੇ ਵਿੱਚ, ਤੇ ਮੈਨੂੰ ਚੱਕਰ ਆਉਣ ਵਾਲੇ ਹੋਏ ਪਏ ਆ। ਬਾਹਲੀ ਗਰਮੀ ਆ ਮੰਮੀ। ਹੈਂ,
ਹੁਣ ਵੀਡੀਓ ਬਣਾਈ ਜਾਂਦੀ।
ਤੇ ਚੈਨਲ ਬਣਾਉਣਾ ਤੁਹਾਡਾ ਫਿਰ ਹੁਣ ਤੁਹਾਨੂੰ ਬਾਰ-ਬਾਰ ਦਿਖਾਵਾਂਗੇ ਤਾਂ ਹੀ ਹੈ।
ਅੱਛਾ, ਮੇਰਾ ਨੀ ਬਿਲਕੁਲ ਨਹੀਂ ਕੋਈ ਇਹੋ ਜਿਹੀ ਗੱਲ ਬਣਾਣੀ।
ਹੋਰ ਫਿਰ ਕੀ? ਅੱਛਾ, ਮੈਂ ਤਾਂ ਬਣਾ ਦੇਣਾ ਚੈਨਲ ਤੇ, ਦੇਖੀ ਤੇ ਜਾਈ, ਰਾਤੋਂ ਰਾਤ ਮਿਲੀਅਨ ਸਬਸਕ੍ਰਾਈਬਰ ਹੋ ਜਾਣੇ।
ਨਾ ਨਾ, ਮੈਂ ਨੀ। ਆਹੋ ਚਾਹੀਦਾ, ਮੈਨੂੰ ਨੀ ਪਤਾ। ਮੈਂ ਨੀ।
ਲੈ ਹੋਰ ਫਿਰ ਰਾਤੋਂ ਰਾਤ ਦੇਖੀ ਮਿਲੀਅਨ ਸਬਸਕ੍ਰਾਈਬਰ ਹੋ ਜਾਣੇ ਨੇ ਮੰਮੀ, ਫੇਮਸ ਹੋ ਜਾਣਾ ਤੁਸੀਂ।
ਅੱਛਾ, ਬਸ ਕਰ।
ਕੀ ਬਸ ਕਰ।
ਨਹੀਂ ਨਹੀਂ, ਤੁਸੀਂ ਬਹੁਤ ਹੋ ਬਸ।
ਤੇ ਆ ਪਸੀਨਾ ਦੇਖ ਲੈ ਮੈਨੂੰ ਕਿੰਨਾ ਆਇਆ ਪਿਆ, ਮੈਨੂੰ ਪਾਣੀ ਪੂਣੀ ਲਿਆ ਦਿਓ ਕੋਈ।
ਪੜ੍ਹਨੀ ਆ।
ਹੂੰ ਮੈਂ ਛੋਟੀ ਜਾਨ ਤੋਂ ਇੰਨੀਆਂ ਰੋਟੀਆਂ ਬਣਵਾਉਂਦੇ ਨੇ, ਕੀ ਗੁਨਾਹ ਕੀਤਾ ਮੈਂ? ਵੱਡੇ ਪਰਿਵਾਰਾਂ 'ਚ ਰਹਿਣਾ ਨਾ, ਜਿਗਰੇ ਵਾਲਾ ਬੰਦਾ ਰਹਿ ਸਕਦਾ, ਮੇਰੇ ਵਰਗਾ ਬੰਦਾ ਜਿਹਦਾ ਜਿਗਰਾ ਤੇ ਜਿਹੜਾ ਬੰਦਾ ਐਡਜਸਟਮੈਂਟ ਕਰ ਸਕੇ, ਹੋਰ ਕੋਈ ਬੰਦਾ ਨਹੀਂ ਉੱਥੇ ਰਹਿ ਸਕਦਾ, ਹਨਾ ਮੰਮੀ?
ਇੰਨਾ ਵੱਡਾ ਤੇ ਨਹੀਂ ਪਰਿਵਾਰ, ਐਡਾ ਵੱਡਾ ਪਰਿਵਾਰ ਤੇ ਨਹੀਂ ਕੋਈ।
ਸਹੀ ਗੱਲ ਹੈ ਕਿ ਨਹੀਂ?
ਉਹ ਤੇ ਠੀਕ ਹੈ ਵੈਸੇ, ਤੁਹਾਡਾ ਪਰਿਵਾਰ ਇੰਨਾ ਵੱਡਾ ਤੇ ਨਹੀਂ।
ਹੈਂ,
ਥੋੜਾ ਜਿਹਾ ਤੈਨੂੰ ਬਲਵਿੰਦਰ ਜਾਣ ਕਰਕੇ ਹੋਣ ਡਿਆ।
ਬਲਵਿੰਦਰ ਕੀ?
ਬਲਵਿੰਦਰ ਉੱਥੇ ਜਾਣ ਕਰਕੇ ਹੋ ਗਿਆ ਮਨ ਨੂੰ ਵੀ ਆਦਮੀ ਹੋਵੇ ਇੱਥੇ ਚੱਲ ਹੁੰਦਾ ਹੈ ਬੜਾ।
ਸਾਡਾ ਤਾਂ ਪਤਾ ਨਹੀਂ ਕਦੋਂ ਜਾਣਾ, ਕੰਮ ਬਹੁਤ ਲੇਟ ਹੋ ਗਿਆ ਸਾਡਾ। ਅਜੇ ਕੱਲ ਵੀ ਬਲਵਿੰਦਰ ਕਹਿ ਕੇ।
ਤੇਰੀ ਕਿਸਮਤ ਹੀ ਇਹੋ ਜਿਹੀ, ਤਿੰਨ ਤਿੰਨ ਵਾਰੀ ਤੇਰੀ ਫਾਈਲ ਲਾਈ, ਉਦੋਂ ਨਾ ਕੰਮ ਬਣਿਆ।
ਹਾਂ, ਮੇਰੀ ਕਿਸਮਤ ਹੀ ਖਰਾਬ ਆ।
ਸਭ ਤੋਂ ਪਹਿਲਾਂ ਤੇਰਾ ਨੰਬਰ ਲਾਇਆ ਸੀ।
ਅਸੀਂ ਖੰਨਿਓ ਵੀ ਇਹੀ ਸੋਚ ਕੇ ਸ਼ਿਫਟ ਕੀਤਾ ਸੀ ਕਿ ਚੱਲ ਜਾਵਾਂਗੇ ਤੇ ਜੁਆਇੰਟ ਫੈਮਿਲੀ 'ਚ ਰਵਾਂਗੇ ਤੇ ਦਿਲ ਲੱਗ ਜੂਗਾ, ਪਰ ਸਾਨੂੰ ਨਹੀਂ ਪਤਾ ਕਿ ਇੰਨਾ ਹੀ ਲੇਟ ਕੰਮ ਹੋ ਜਾਣਾ ਤੇ ਹੁਣ ਸਾਡਾ ਇੱਥੇ ਵੀ ਜੀਅ ਨੀ ਲੱਗਦਾ ਹੈਗਾ।
ਹੁਣ ਹੁਣ ਜੇ ਉਹ ਗਿਆ ਤੇ ਉਹ ਵੀ ਨਹੀਂ ਛੇਤੀ ਕੰਮ ਬਣਦਾ ਪਿਆ।
ਤੇ ਮੈਂ ਸੋਚਦੀ ਮੈਂ ਰਾਜੇ ਨਾਲ ਗੱਲ ਕਰਾਂ ਤੇ ਉਹਨੂੰ ਕਹਾਂ ਕਿ ਤੂੰ ਮੈਨੂੰ ਕੈਨੇਡਾ ਬੁਲਾ ਲੈ, ਤੇ ਉਹਦਾ ਕੱਲ ਦਾ ਫੋਨ ਹੀ ਨਹੀਂ ਲੱਗ ਰਿਹਾ। ਮੈਨੂੰ ਕੱਲ ਦਾ ਫੋਨ ਟਰਾਈ ਕਰ ਰਹੀ ਹਾਂ, ਉਹਨੂੰ ਲੱਗਦਾ ਪਤਾ ਲੱਗ ਗਿਆ, ਉਹ ਜਾਣ ਕੇ ਹੁਣ ਮੇਰਾ ਫੋਨ ਨਹੀਂ ਚੱਕ ਰਿਹਾ ਵੀ ਕਿਤੇ ਗਗਨ ਨੂੰ ਬੁਲਾਣਾ ਨਾ ਪੈ ਜਾਵੇ।
ਆਹੋ, ਉਹ ਤਾਂ ਆਪਣੀ ਮੰਮੀ ਨੂੰ ਕਾਹਲਾ ਵੀ ਆ ਜਾ ਛੇਤੀ, ਮੈਂ ਨਹੀਂ ਜਾਂਦੀ ਪਈ।
ਹਾਂ, ਕਿਵੇਂ ਆ? ਮੰਮੀ ਨੂੰ ਸੁਨਹਿਰੀ ਮੌਕਾ ਮਿਲਿਆ, ਮੰਮੀ ਜਾਣਾ ਨਹੀਂ ਚਾਹੁੰਦੀ। ਹੁਣ ਅਸੀਂ ਦੱਸ ਕੀ ਕਰੀਏ ਫਿਰ?